ਤੁਸੀਂ ਜੋ ਪਿਛਲੇ ਦਿਨਾਂ ਦੇ ਵਿੱਚ ਲੱਕੀ ਡਰਾ ਪਾਇਆ ਸੀਗਾ ਜੀ, ਉਹਦੇ ਵਿੱਚ ਤੁਹਾਨੂੰ ਪਹਿਲਾ ਇਨਾਮ ਇਲੈਕਟ੍ਰਿਕ ਸਕੂਟਰੀ ਅੱਜ ਨਿਕਲੀ ਆ।
ਠੀਕ ਹੈ ਜੀ।
ਕਿਵੇਂ ਲੱਗ ਰਿਹਾ ਤੁਹਾਨੂੰ ਮਾੜਾ ਜਿਹਾ?
ਹੁਣ ਬਹੁਤ ਬਹੁਤ ਖੁਸ਼ੀ।
ਸੰਤੁਸ਼ਟ ਹੋ ਜਾ ਕੇ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ ਜੀ।
ਬਹੁਤ ਬਹੁਤ, ਹਾਂ ਜੀ, ਹਾਂ ਜੀ। ਬਹੁਤ ਬਹੁਤ ਹੋਇਆ ਜੀ ਸਾਡੇ ਵੀ ਬੱਚੇ ਦਾ, ਸਾਡੀ ਕਿਸਮਤ ਬਹੁਤ ਤੇਜ਼ ਆ, ਲੱਕੀ ਆ ਸਾਡਾ ਬੱਚਾ।
ਇਹ ਬਾਈ ਆਪਣੇ ਬੱਚੇ ਦੇ ਨਾਂ ਤੇ ਪਾਈ ਸੀ ਪਰਚੀ ਜੋ ਪਾਈ ਸੀ?
ਹਾਂ ਜੀ, ਹਾਂ ਜੀ।
ਘਰੇ ਜੋ ਤੁਹਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਆਪਣੇ ਪ੍ਰਧਾਨ ਜੀ ਨੇ ਫੋਨ ਲਾਇਆ ਤੁਹਾਨੂੰ ਵੀ ਅੱਜ ਤੁਹਾਡਾ ਲੱਕੀ ਡਰਾ ਜਿਹੜਾ ਨਿਕਲਿਆ ਹੈਗਾ, ਸਕੂਟਰੀ ਨਿਕਲੀ ਹੈਗੀ।
ਹਾਂ ਜੀ, ਹਾਂ ਜੀ।
ਤੁਹਾਨੂੰ ਕਿਵੇਂ ਮਨ ਚ ਐਂ ਸੌੜ ਤੇ ਨਹੀਂ ਲੱਗਿਆ ਵੀ
ਸੌੜ ਲੱਗਿਆ ਜੀ ਪਹਿਲਾਂ ਪੂਰੇ।
ਪਹਿਲਾਂ ਕੋਈ ਆਪਣੇ ਕੋਲ ਵਹੀਕਲ ਕੀ ਕੀ ਗੱਲ ਕਰ ਲਈ ਆਪਾਂ ਵੀ?
ਐਕਟਿਵਾ ਕੱਲੀ ਸਕੂਟਰੀ ਹੈ ਜੀ।
ਆਪਣੇ ਪੈਟਰੋਲ ਆ ਜੀ ਉਹ?
ਹਾਂ ਜੀ, ਹਾਂ।
ਇਲੈਕਟ੍ਰਿਕ ਨਿਕਲੀ ਆ, ਉਹ ਕਿਵੇਂ ਤੁਹਾਨੂੰ ਖੁਸ਼ੀ ਕਿਵੇਂ ਚਿਹਰੇ ਤੇ?
ਪੂਰੀ ਪੂਰੀ ਖੁਸ਼ੀ ਹੈ ਜੀ, ਫੁੱਲ।
ਕਿਹਦੇ ਨਾਂ ਤੇ ਪਾਈ ਸੀ ਜੀ ਉਹ?
ਬੇਟੇ ਦੇ ਨਾਂ ਤੇ ਪਾਈ ਸੀ।
ਆ ਬੱਚੇ ਨਾਂ ਤੇ ਪਾਈ ਸੀ?
ਹਾਂਜੀ।
ਫਿਰ ਬੱਚਾ ਇਸ ਹਿਸਾਬ ਨਾਲ ਕਰਮ ਵਾਲਾ ਬਾਈ।
ਹਾਂਜੀ, ਹਾਂਜੀ।
ਗੱਲ ਕਰ ਲਈਏ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਆਪਾਂ ਬਾਈ?
ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਇਹ ਜਿਹੀ ਸਕੀਮ ਪਾਇਆ ਕਰੋ, ਦਾਨ ਪਾਤਰ, ਨਾਲੇ ਤਾਂ ਪੁੰਨ ਨਾਲੇ ਫਲੀਆਂ।
ਕਿਹੜਾ ਪਿੰਡ ਹੈ ਜੀ ਆਪਣਾ?
ਕਾਲੋਕੇ ਜੀ।
ਕਾਲੋਕੇ।
ਸਾਡੇ ਬੱਚੇ ਦੀ ਮੇਰੀ ਕਿਸਮਤ ਅਰਮਾਨ ਸਿੱਧੂ ਜੀ।
ਬੱਚੇ ਦਾ ਨਾਮ ਕੀ ਹੈ ਜੀ? ਅਰਮਾਨ। ਲਓ ਵੀ ਦੋਸਤੋ, ਅਰਮਾਨ ਨੇ ਅਰਮਾਨ ਤੌਰ ਤੇ ਤੁਸੀਂ ਦੇਖ ਸਕਦੇ ਹੋ।
ਇਹਦੀ ਮੰਮੀ ਕੱਪੜੇ ਸਿਲਾਈ ਕਰਦੀ ਸੀਗੀ ਉੱਥੇ ਖਜੂਰ ਵਾਲਿਆਂ ਦੇ ਘਰੇ, ਉੱਥੇ ਪਰਚੀ ਪਾਈ ਸੀ ਉਹਨੇ।
ਹੂੰ ਹੂੰ।
ਹਾਂ ਜੀ। ਹਾਂ ਜੀ।
ਭੈਣੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ ਜਿਹੜੇ ਬੱਚੇ ਨਾਲ
ਮੈਨੂੰ ਤਾਂ ਵੀਰੇ ਜਦੋਂ ਇਹਨਾਂ ਦਾ ਫੋਨ ਆਇਆ, ਮੈਨੂੰ ਤਾਂ ਯਕੀਨ ਹੀ ਨਹੀਂ ਆਇਆ ਜਦੋਂ ਇਹਨਾਂ ਨੇ ਦੱਸਿਆ ਵੀ ਸਕੂਟਰੀ ਨਿਕਲ ਆਈ। ਤੇ ਮੈਨੂੰ ਇਹ ਚੀਜ਼ ਮਤਲਬ ਕਿ ਮੈਨੂੰ ਐਂ ਸੀ ਸਕੂਟਰੀ ਨਿਕਲੇ, ਕਿਉਂਕਿ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਐ ਹੁੰਦੇ ਵੀ ਨਿਕਲ ਜੇ, ਪਰ ਜਦੋਂ ਇਹਨਾਂ ਨੇ ਮੈਨੂੰ ਫੋਨ ਲਾ ਕੇ ਦੱਸਿਆ, ਮੈਨੂੰ ਯਕੀਨ ਨਹੀਂ ਹੋਇਆ। ਮੈਂ ਕਿਹਾ ਹੁਣ ਤੁਸੀਂ ਬੱਚੇ ਦੀ ਕਸਮ ਖਾ ਕੇ ਦੱਸੋ ਵੀ ਸੱਚੀ ਨਿਕਲੀ ਆ, ਕਿਉਂਕਿ ਸ਼ੌਕ ਜਿਹਾ ਲੱਗ ਜਾਂਦਾ ਨਾ ਇੱਕਦਮ ਆਪਾਂ ਨੂੰ ਜਦੋਂ ਕੋਈ ਚੀਜ਼ ਬਾਰੇ ਪਤਾ ਲੱਗਦਾ ਹੈ। ਬਹੁਤ ਖੁਸ਼ੀ ਹੋਈ ਹੈ ਵੀਰੇ ਇਸ ਚੀਜ਼ ਦੀ।
ਪਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋਗੇ?
ਇਹੀ ਕਹਿਣੇ ਆ ਵੀਰੇ ਵੀ ਵੱਧ ਤੋਂ ਵੱਧ ਵੀ ਪਾਇਆ ਕਰੋ, ਕਿਸਮਤ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਚਮਕਣੀ ਆ। ਆਪਾਂ ਨੂੰ ਕੋਈ ਪਤਾ ਨਹੀਂ ਰੱਬ ਨੇ ਕਦੋਂ ਕਿਹੜੀ ਕੀ ਚੀਜ਼ ਕਦੋਂ ਦੇਣੀ ਆ ਆਪਾਂ ਨੂੰ।
ਲਓ ਪ੍ਰਧਾਨ ਜੀ, ਸਕੂਟਰੀ ਦਿਓ ਜੀ ਹੁਣ। ਲਓ ਚਾਬੀ।
ਬੱਚੇ ਨੂੰ।
ਬੱਚੇ ਦੇ ਹੱਥ ਲਵਾਓ ਜੀ, ਤੇ ਬੱਚੇ ਦੇ ਨਾਂ ਤੇ ਪਰਚੀ। ਲਓ ਵੀ ਦੋਸਤੋ, ਆਹ ਬਲੈਕ ਕਲਰ ਦੀ ਜਿਹੜੀ ਸਕੂਟਰੀ ਤੁਸੀਂ ਦੇਖ ਸਕਦੇ ਹੋ, ਇਹ ਪਿੰਡ ਕਾਲੋਕੇ ਅਰਮਾਨ ਜੀ ਨੂੰ ਜਿਹੜੀ ਚਾਬੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ, ਤੁਸੀਂ
ਫੜ ਲਓ ਬੱਚੇ।
ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ।